ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਸਵਾਗਤ ਤੇ ਸਰ ਤੁਹਾਡਾ ਵੀ ਇੱਕ ਵਾਰ ਤੋਂ ਫਿਰ ਸਵਾਗਤ। ਗੱਲ ਕਰ ਰਹੇ ਹਾਂ ਅਸੀਂ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ, ਜਿੱਥੇ ਵੱਖੋ ਵੱਖਰੇ ਬਿਆਨ ਸਾਹਮਣੇ ਆਏ ਨੇ, ਉੱਥੇ ਹੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਵੀ ਬਿਆਨ ਆਇਆ। ਉਹ ਕਹਿੰਦੇ ਕਿ ਕੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬਦਲੇ ਦੀਆਂ ਕਾਰਵਾਈਆਂ ਨਹੀਂ ਹੋਈਆਂ ਸੀ? ਕੀ ਕਹਿੰਦੇ ਹੋ ਸਰ?
ਪਹਿਲਾਂ ਤਾਂ ਮੈਂ ਇਸੇ ਗੱਲ ਨੂੰ ਕਹੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਦਲੇ ਦੀ ਕਾਰਵਾਈ ਤਾਜ਼ੀ ਹੋਈ ਹੈ। ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਰਹਿ ਚੁੱਕੇ ਨੇ, ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨ ਸੀ। 2 ਦਸੰਬਰ ਨੂੰ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਸਜ਼ਾ ਸੁਣਾਈ ਸੀ ਔਰ ਉਹ ਤੋਂ ਕੁਝ ਦਿਨਾਂ ਬਾਅਦ ਹੀ ਇਹਨਾਂ ਨੂੰ ਜਥੇਦਾਰ ਦੇ ਪਦ ਤੋਂ ਲਾਹ ਦਿੱਤਾ ਗਿਆ, ਅਹੁਦੇ ਤੋਂ।
ਜੀ ਜੀ
ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਲਾਹ ਦਿੱਤਾ। ਇਹ ਵੀ ਬਦਲਾਖੋਰੀ ਦੀ ਨੀਤੀ ਹੈ, ਇਹਨੂੰ ਵੀ ਬਦਲਾਖੋਰੀ ਕਹਿੰਦੇ ਆ। ਔਰ ਉਹਨਾਂ ਦਾ ਦਰਦ ਝਲਕਦਾ ਕਿਉਂਕਿ ਉਹ ਆਪ ਇਹਦੇ ਪੀੜਤ ਹੋਏ ਨੇ।
ਇਸ ਬਿਆਨ ਤੋਂ ਝਲਕਦਾ।
ਇਸ ਬਿਆਨ ਤੋਂ ਝਲਕਦਾ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਉਹਨਾਂ ਨੇ ਵੀ ਪਰਚੇ ਦੇਣ 'ਚ ਕੋਈ ਕੁਤਾਹੀ ਨਹੀਂ ਕੀਤੀ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਪਰਚੇ ਦਿੱਤੇ, ਭਰਤਿੰਦਰ ਚਾਹਲ ਤੇ ਵੀ ਪਰਚੇ ਦਿੱਤੇ, ਹੋਰਾਂ ਤੇ ਵੀ ਪਰਚੇ ਦਿੱਤੇ ਆ। ਤੇ ਇਸ ਕਰਕੇ ਜੇ ਮੈਂ ਕਹਾਂ ਹੁਣ ਮੋਗੇ ਦਾ ਇੱਕ ਐਮਐਲਏ ਸੀਗਾ ਜੈਨ, ਉੱਤੇ ਵੀ ਪਰਚਾ ਦਿੱਤਾ, ਬਾਅਦ ਦੇ ਵਿੱਚ ਉਹ ਅਕਾਲੀ ਦਲ 'ਚ ਆ ਗਿਆ, ਪਰਚੇ ਕੈਂਸਲ ਹੋ ਗਏ। ਆ ਚਰਨਜੀਤ ਬਰਾੜ ਜਿਹੜੇ ਹੈਗੇ ਆ, ਇੱਥੇ ਪਰਚਾ ਦਿੱਤਾ, ਇਹ ਵਾਪਸ ਜਦੋਂ ਅਕਾਲੀ ਦਲ ਜੁਆਇਨ ਕਰ ਗਿਆ, ਪਰਚਾ ਕੈਂਸਲ ਹੋ ਗਿਆ। ਇਹਨਾਂ ਨੇ ਮਤਲਬ ਕਿਉਂਕਿ ਇਹ ਮਨਪ੍ਰੀਤ ਬਾਦਲ ਨਾਲ ਚਲਾ ਗਿਆ ਸੀ, ਜਦੋਂ ਇਹਨੂੰ ਘੇਰਾਬੰਦੀ ਕੀਤੀ ਫਿਰ ਇਹ ਵਾਪਸ ਆ ਗਿਆ, ਇਹਦੇ ਪਰਚੇ ਕੈਂਸਲ ਹੋ ਗਏ। ਤੇ ਹੁਣ ਤੁਹਾਡੇ ਸਾਹਮਣੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਤਾਂ ਪਰਚੇ ਹੋਏ ਆ। ਉਹ ਗਿਆਨੀ ਹਰਪ੍ਰੀਤ ਸਿੰਘ ਦਾ ਦਰਦ ਠੀਕ ਝਲਕਦਾ ਕਿਉਂਕਿ ਉਹਨਾਂ ਤੇ ਵੀ ਤਾਜੀ ਤਾਜੀ ਬਦਲਾਖੋਰੀ ਦੀ ਨੀਤੀ ਨਾਲ ਕਾਰਵਾਈ ਕੀਤੀ ਗਈ।
ਜੀ ਬਿਲਕੁਲ ਸਰ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਲੁਧਿਆਣਾ ਜ਼ਿਮਨੀ ਚੋਣ ਜਿਸ ਦਾ ਨਤੀਜਾ ਸਾਹਮਣੇ ਆ ਚੁੱਕਿਆ ਹੈ ਤੇ ਇਸ ਨਤੀਜੇ ਦੇ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸਤ ਤੇ ਹਰੇਕ ਪਾਰਟੀ ਕਿੱਥੇ ਖੜੀ ਹੈ ਇਹ ਆਪਾਂ ਨੂੰ ਕਾਫੀ ਹੱਦ ਤੱਕ ਸਪਸ਼ਟ ਹੋ ਗਿਆ। ਪਰ ਕਾਂਗਰਸ ਦੀ ਜੇਕਰ ਆਪਾਂ ਗੱਲ ਕਰੀਏ ਤੇ ਇਹਨਾਂ ਦੀ ਧੜੇਬੰਦੀ ਤੇ ਕੁਝ ਆਗੂਆਂ ਦਾ ਇੱਥੋਂ ਨਿਕਲ ਕੇ ਜਾਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਕੀ ਕਹਿੰਦੇ ਹੋ ਕਿ ਕਾਂਗਰਸ ਇਸ ਨਤੀਜੇ ਤੋਂ ਬਾਅਦ ਕੀ ਕਮਜ਼ੋਰ ਹੋ ਗਈ ਪੰਜਾਬ 'ਚ?
ਨਹੀਂ, ਕਾਂਗਰਸ ਪਹਿਲਾਂ ਹੀ ਕਮਜ਼ੋਰ ਹੈ ਸ਼ੀਤਲ, ਇਹ ਸਮਝਣਾ ਜੇ ਕਾਂਗਰਸ ਮਜ਼ਬੂਤ ਹੁੰਦੀ ਫਿਰ ਸਰਕਾਰ ਬਣਾ ਲੈਂਦੀ। ਕਾਂਗਰਸ ਦਾ ਵੋਟ ਪਰਸੈਂਟੇਜ ਜਿਹੜਾ ਪਿਛਲੇ ਸਾਲ ਲੋਕ ਸਭਾ ਦੀਆਂ ਚੋਣਾਂ ਹੋਈਆਂ 26.8 ਗਿਆ ਆਮ ਆਦਮੀ ਪਾਰਟੀ ਦਾ 26% ਗਿਆ, 0.8% ਦਾ ਫਰਕ ਹੈ।
ਜੀ,
ਮੇਰੇ ਕਹਿਣ ਦਾ ਮਕਸਦ ਹੈਗਾ ਕਿ ਕਾਂਗਰਸ ਇੰਨੀ ਮਜ਼ਬੂਤ ਨਹੀਂ ਹੈਗੀ ਕਿ ਆਪਣੇ ਦਮਖਮ ਤੇ ਸੂਬੇ 'ਚ ਸਰਕਾਰ ਬਣਾ ਲੇ। ਹਾਂ, ਜਿਹੜੀ ਗੱਲ ਸੋਚਣ ਵਾਲੀ ਹੈ ਕਿ ਅਗਰ ਪੰਜਾਬ 'ਚੋਂ ਬੀਜੇਪੀ ਦਾ ਵੋਟ ਘਟੇਗਾ ਫਿਰ ਕਾਂਗਰਸ ਦਾ ਵੋਟ ਵਧੇਗਾ। ਤੁਸੀਂ ਪਿਛਲਾ ਰੈਸੀਪ੍ਰੋਕਲ ਚੱਲਦਾ ਆ ਰਿਹਾ, 2002 ਦੇ ਵਿੱਚ ਬੀਜੇਪੀ ਦਾ ਵੋਟ ਘਟਿਆ ਤੇ ਸ਼ਹਿਰਾਂ ਦੇ ਵਿੱਚੋਂ ਕਾਂਗਰਸ ਦਾ ਵੋਟ ਵਧਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਉਦੋਂ। ਤੇ 2007 ਦੇ ਵਿੱਚ ਬੀਜੇਪੀ 23 ਸੀਟਾਂ ਤੇ ਲੜੀ ਤੇ 19 ਸੀਟਾਂ ਜਿੱਤ ਗਏ। ਜਿੱਦਾਂ ਹੀ ਵੋਟ ਪਰਸੈਂਟੇਜ ਵਧਿਆ, ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਆ ਗਈ, ਕੈਪਟਨ ਹਾਰ ਗਿਆ। 2012 ਦੇ ਵਿੱਚ ਵੀ ਬੀਜੇਪੀ ਜਿਹੜੀ ਹੈ 14-15 ਸੀਟਾਂ ਤੇ ਜਿੱਤ ਗਈ।
ਠੀਕ ਹੈ, ਫਿਰ ਵੋਟ ਪਰਸੈਂਟੇਜ ਵਧਿਆ ਰਿਹਾ ਤੇ ਫਿਰ ਸਰਕਾਰ ਉਹਨਾਂ ਦੀ ਬਣ ਗਈ। ਜਿੱਦਾਂ ਹੀ ਬੀਜੇਪੀ 3 ਤੇ ਆਈ ਆ, ਹੁਣ ਬੀਜੇਪੀ ਦੇ 2 ਐਮਐਲਏ ਜਿੱਤੇ ਆ, ਇੱਕ ਅਸ਼ਵਨੀ ਤੇ ਇੱਕ ਜੰਗੀ ਲਾਲ ਮਾਝਾ, 2 ਐਮਐਲਏ ਜਿੱਤੇ ਆ।
ਹੂੰ ਹੂੰ ਜੀ।
ਤੇ ਜਿੱਦਾਂ ਹੀ 2 ਐਮਐਲਏ ਇਹਨਾਂ ਦੇ ਜਿੱਤੇ ਆ ਤੇ ਪੰਜਾਬ ਸਰਕਾਰ ਬਦਲ ਗਈ ਆ।
ਹੂੰ
ਇਸ ਕਰਕੇ ਜਿਹੜੀ ਗੱਲ ਇਹ ਹੈਗੀ ਆ ਕਿ ਜੇ ਬੀਜੇਪੀ ਸਟਰੋਂਗ ਰਹਿੰਦੀ ਆ ਤੇ ਕਾਂਗਰਸ ਦਾ ਨੁਕਸਾਨ ਹੁੰਦਾ।
ਹੂੰ
ਹੁਣ ਲੁਧਿਆਣਾ ਜਿਮਨੀ ਚੋਣ ਨੂੰ ਵੀ ਤੁਸੀਂ ਦੇਖ ਲਓ, ਬੀਜੇਪੀ 20,000 ਵੋਟ ਲੈ ਗਈ, ਠੀਕ ਹੈ, ਜੇ ਬੀਜੇਪੀ 15,000 ਲੈ ਜਾਂਦੀ ਕਾਂਗਰਸ ਜਿੱਤ ਗਈ ਸੀ, ਠੀਕ ਹੈ ਨਾ।
ਹੂੰ ਜੀ। ਹੂੰ ਬਿਲਕੁਲ।
5,000 ਵੋਟ ਉੱਧਰ ਚਲੀ ਜਾਂਦੀ ਤੇ 5,000 ਉਹਨਾਂ ਦੀ ਘਟ ਜਾਂਦੀ, ਬਰਾਬਰ ਹੋ ਗਿਆ ਸੀਗਾ।
ਹੂੰ ਹੂੰ
ਤੇ ਫਰਕ ਤਾਂ ਸਿਰਫ ਇਹ ਹੈਗਾ ਕਹਿਣ ਦਾ ਮੇਰਾ ਕਿ ਜਿੱਥੇ ਜਿੱਥੇ ਕਾਂਗਰਸ ਨੂੰ ਡੈਂਟ ਪੈਂਦਾ ਉਹ ਬੀਜੇਪੀ ਪੰਜਾਬ 'ਚ ਪਾਉਂਦੀ ਹੈ। ਕਾਰਨ ਇਹ ਹੈ, ਪੰਜਾਬ ਦੇ ਵਿੱਚ ਨਾ ਜਿਹੜਾ ਹਿੰਦੂ ਵੋਟ ਹੈ ਉਹ ਦੋ ਪਾਰਟੀਆਂ ਤੇ ਜ਼ਿਆਦਾ ਵਿਸ਼ਵਾਸ ਕਰਦਾ।
ਹੂੰ ਜੀ।
ਇੱਕ ਤਾਂ ਕਾਂਗਰਸ ਤੇ ਕਰਦਾ ਬਈ ਇਹਨਾਂ ਨੇ ਅੱਤਵਾਦ ਦਾ ਕਾਲਾ ਦੌਰ ਖਤਮ ਕੀਤਾ, ਬਈ ਸਾਡੀਆਂ ਜਾਨਾਂ ਬਚਾਈਆਂ, ਉਹ ਲੋਕ ਉਹਨਾਂ thank ਕਰਦੇ ਨੇ, ਧੰਨਵਾਦ ਕਰਦੇ ਨੇ।
ਹੂੰ ਹੂੰ
ਦੂਜਾ ਬੀਜੇਪੀ ਦਾ ਇਸ ਕਰਕੇ ਸ਼ਹਿਰਾਂ ਦੇ ਵਿੱਚ ਪ੍ਰਭਾਵ ਹੈ, ਵਪਾਰੀ ਵਰਗ ਹੈ, ਹਿੰਦੂਤਵ ਦਾ ਵੋਟ ਹੈ, ਰਾਸ਼ਟਰਵਾਦ ਦਾ ਵੋਟ ਹੈ, ਇਸ ਕਰਕੇ ਹਿੰਦੂ ਲਾਈਕ ਕਰਦਾ।
ਹੂੰ
ਇਹ ਦੋਨਾਂ ਦਾ ਵੋਟ ਪਰਸੈਂਟੇਜ ਸ਼ਹਿਰਾਂ ਦੇ ਵਿੱਚ ਹੈਗਾ। ਜੇ ਸ਼ਹਿਰਾਂ 'ਚ ਬੀਜੇਪੀ ਡਿੱਗਦੀ ਹੈ, ਕਾਂਗਰਸ ਅਪ ਹੁੰਦੀ ਹੈ ਤੇ ਸਰਕਾਰ ਬਣਦੀ ਹੈ, ਨਹੀਂ ਤਾਂ ਨਹੀਂ ਬਣਦੀ।
ਹੂੰ ਹੂੰ
ਹਾਂ, ਹੁਣ ਜਿਹੜੀ ਗੱਲ ਹੈਗੀ ਕਿ ਕਾਂਗਰਸ ਕਮਜ਼ੋਰ ਹੈਗੀ ਹੈ ਕਿਉਂਕਿ ਬੀਜੇਪੀ ਸਟਰੋਂਗ ਹੋ ਗਈ ਹੋਈ ਹੈ।
ਜੀ। ਹੂੰ
ਬੀਜੇਪੀ 8% ਤੋਂ 18% ਤੇ ਆ ਗਈ ਤੇ ਕਾਂਗਰਸ ਜਿਹੜੀ ਹੈ 37.5% ਤੋਂ 26% ਤੇ ਆ ਗਈ।
ਹੂੰ
10% ਇਹ ਡਿੱਗੇ, ਉਹ 10% ਵਧੇ, ਠੀਕ ਹੈ ਨਾ।
ਹੂੰ ਜੀ।
ਇਹ ਤੋਂ ਹੀ ਕਲੀਅਰ ਹੋ ਜਾਂਦਾ ਕਿ ਬੀਜੇਪੀ ਵੱਲ ਵੋਟ ਜਾਂਦਾ ਕਾਂਗਰਸ ਦਾ। ਦੂਜੀ ਜਿਹੜੀ ਗੱਲ ਹੈ ਕਿ ਕਾਂਗਰਸ ਇਸ ਟਾਈਮ ਧੜੇਬੰਦੀ 'ਚ ਫਸੀ ਹੋਈ ਹੈ। ਰਾਜਾ ਵੜਿੰਗ ਅਲੱਗ ਚਲਾਉਂਦੇ ਪਏ ਆ, ਨਾਲ ਪ੍ਰਤਾਪ ਬਾਜਵਾ ਰਲਿਆ, ਸੁਖਪਾਲ ਖਹਿਰਾ ਰਲਿਆ ਹੋਇਆ, ਨਵਤੇਜ ਚੀਮਾ ਰਲਿਆ ਹੋਇਆ, ਇਹ ਆਪਣੀ ਡਫਲੀ ਅਲੱਗ ਵਜਾਉਂਦੇ ਪਏ।
ਹੂੰ
ਦੂਜੇ ਪਾਸੇ ਰਾਣਾ ਗੁਰਜੀਤ, ਪ੍ਰਗਟ ਸਿੰਘ, ਚਰਨਜੀਤ ਚੰਨੀ ਇਹ ਅਲੱਗ ਚੱਲਦੇ ਪਏ ਨੇ। ਇਸ ਕਰਕੇ ਕਾਂਗਰਸ ਉਦੋਂ ਤੱਕ ਨਹੀਂ ਪੰਜਾਬ ਦੇ ਵਿੱਚ ਕਾਬਜ ਹੋ ਸਕਦੀ ਜਦੋਂ ਤੱਕ ਇਹ ਜੁਆਇੰਟਲੀ ਨਹੀਂ ਲੜਨਗੇ, ਮਿਲ ਕੇ ਨਹੀਂ ਲੜਨਗੇ, ਉਦੋਂ ਤੱਕ ਪੰਜਾਬ ਦੇ ਵਿੱਚ ਕਾਂਗਰਸ ਦਾ ਭਲਾ ਨਹੀਂ ਹੋ ਸਕਦਾ।
ਹੂੰ ਹੂੰ ਬਿਲਕੁਲ। ਹੂੰ
ਕਾਂਗਰਸ ਵਿਰੋਧੀਆਂ ਦਾ ਫਾਇਦਾ ਹੁੰਦਾ ਰਹੇਗਾ।
ਤੇ ਵਿਰੋਧੀਆਂ ਦਾ ਫਾਇਦਾ ਹੁੰਦਾ ਰਹੇਗਾ।
ਵੋਟ ਪਰਸੈਂਟੇਜ ਜਿੱਦਾਂ ਡਿੱਗੂਗਾ ਬੀਜੇਪੀ ਵੱਲ ਜਾਊਗਾ, ਨਾ ਬੀਜੇਪੀ ਦੀ ਸਰਕਾਰ ਬਣਨੀ ਨਾ ਕਾਂਗਰਸ ਦੀ ਬਣਨੀ, ਫਿਰ ਕਿਸੇ ਹੋਰ ਦੀ ਬਣ ਜਾਣੀ।
ਹੂੰ <laughs> ਜੀ, ਅਗਲੀ ਖਬਰ ਦੇ ਵੱਲ ਚੱਲਦੇ ਸਰ।
ਠੀਕ
ਖਬਰ ਇਹ ਲੱਗ ਰਹੀ ਹੈ ਕੁਝ ਕਿ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਜਾ ਰਿਹਾ ਹੈ।
ਹਾਂ, ਬਿਲਕੁਲ। ਦੇਖੋ, ਇਹ ਬਹੁਤ ਵਧੀਆ ਸਵਾਲ ਤੁਹਾਡਾ ਕੀਤਾ ਵਾ, ਕਿਉਂਕਿ ਮੈਂ ਇਹੀ ਸੋਚ ਰਿਹਾ ਸੀਗਾ। ਅਰਵਿੰਦ ਕੇਜਰੀਵਾਲ ਜਿਹੜੇ ਰਾਸ਼ਟਰੀ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜਦੋਂ ਜਿਮਣੀ ਚੋਣ ਦਾ ਪ੍ਰਚਾਰ ਹੋ ਰਿਹਾ ਸੀ ਉਹਦੇ ਵਿੱਚ ਸਟੇਜ ਤੇ ਕਿਹਾ ਸੀ ਕਿ ਸੰਜੀਵ ਅਰੋੜਾ ਨੂੰ ਤੁਸੀਂ ਜਿਤਾਓ, ਅਗਲੇ ਦਿਨ ਮੰਤਰੀ ਮੈਂ ਬਣਾਊਂਗਾ।
ਹੂੰ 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 ਜੀ।
ਚਲੋ ਕਹਿਣ ਦੀਆਂ ਗੱਲਾਂ ਹੁੰਦੀਆਂ, ਹਫਤਾ 10 ਦਿਨ ਅੱਗੇ ਪਿੱਛੇ ਹੋ ਜਾਂਦੇ ਆ। ਸੰਜੀਵ ਅਰੋੜਾ ਜਿੱਤ ਗਏ ਆ, ਪੰਜਾਬ 'ਚ ਮੰਤਰੀ ਮੰਡਲ 'ਚ ਫੇਰ ਬਦਲ ਹੋਵੇਗਾ, ਕਿਉਂਕਿ ਸ਼ਹਿਰੀ ਜਿਹੜੇ ਲੁਧਿਆਣੇ ਤੱਕ, ਲੁਧਿਆਣੇ ਹਜੇ ਤੱਕ ਕੋਈ ਮੰਤਰੀ ਨਹੀਂ ਹੈਗਾ।
ਹੂੰ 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 ਹੂੰ
ਇੱਕ ਜਿਹੜੀ ਹੈ ਉਦਯੋਗ ਦੀ ਨਗਰੀ ਹੈ, ਕਾਰੋਬਾਰ ਦੀ ਨਗਰੀ ਹੈ, ਜਿੱਥੇ ਓਸਵਾਲ ਵਰਗੇ ਵੱਡੇ ਵੱਡੇ ਗਰੁੱਪ ਨੇ, ਹੀਰੋਜ਼ ਵਰਗੇ, ਉੱਥੋਂ ਕੋਈ ਮਿਨਿਸਟਰ ਨਹੀਂ ਹੈਗਾ। ਹੁਣ ਬੀਜੇਪੀ, ਸੌਰੀ, ਆਮ ਆਦਮੀ ਪਾਰਟੀ ਨੂੰ ਚਿਹਰਾ ਲੱਭ ਗਿਆ ਜਿਹੜਾ ਇੱਕ ਆਪ ਵੱਡਾ ਉਦਯੋਗਪਤੀ ਆ, ਉਹਨੂੰ ਉੱਥੇ ਪ੍ਰੋਜੈਕਟ ਕਰਕੇ ਮੰਤਰੀ ਬਣਾਉਣਗੇ ਤਾਂ ਕਿ ਉੱਥੋਂ ਜਿਹੜੀ ਵੋਟ ਹੈ, ਉਹ ਸਾਡੀ, ਅਸੀਂ ਇੰਡਸਟਰੀਸਟਾਂ ਦੀ ਵੋਟ ਹੈ, ਕਾਰੋਬਾਰੀਆਂ ਦੀ ਵੋਟ ਹੈ, ਉਹਨੂੰ ਅਸੀਂ ਟੱਚ ਕਰ ਸਕੀਏ। ਟਾਸਕ ਵੀ ਦਿੱਤੀ ਜਾਏਗੀ। ਹੁਣ ਇਹੀ ਜਿਹੜੀਆਂ ਨਾ ਦੇਖੋ, ਜਿਹੜੀਆਂ ਮੁੱਖ ਸਿਟੀ ਹੁੰਦੀਆਂ, ਜਿਹੜੇ ਮੁੱਖ ਸ਼ਹਿਰ ਹੈਗੇ ਆ, ਜਲੰਧਰ ਹੈ, ਲੁਧਿਆਣਾ, ਇਹਨਾਂ ਚੋਂ ਅੱਜ ਸਿਟੀ ਚੋਂ ਕੋਈ ਮਿਨਿਸਟਰ ਨਹੀਂ ਹੈਗਾ, ਠੀਕ ਹੈ। ਹੁਣ ਭਗਤ ਨੂੰ ਬਣਾਇਆ, ਲੇਕਿਨ ਉਹ ਜਿਮਨੀ ਚੋਣ ਤੋਂ ਬਾਅਦ ਬਣਾਇਆ। ਤੇ ਇਸ ਕਰਕੇ ਜਿਹੜਾ ਹੁਣ ਲੱਗ ਰਿਹਾ ਕਿ ਕਈ ਜਿਹੜੇ ਮੰਤਰੀ ਆ ਉਤਾਰੇ ਵੀ ਜਾਣਗੇ, ਕਈ ਮੰਤਰੀ ਨਵੇਂ ਵੀ ਲਿਆਂਦੇ ਜਾਣਗੇ, ਕਈਆਂ ਦੇ ਡਿਪਾਰਟਮੈਂਟ ਬਦਲੇ ਵੀ ਜਾਣਗੇ, ਜਿਨ੍ਹਾਂ ਕੋਲ ਡਿਪਾਰਟਮੈਂਟ ਸਹੀ ਨਹੀਂ ਚੱਲ ਰਹੇ, ਜਿਨ੍ਹਾਂ ਦੀਆਂ ਰਿਪੋਰਟ ਕਾਰਡ ਖਰਾਬ ਨੇ, ਉਹਨਾਂ ਦੇ ਬਦਲੇ ਵੀ ਜਾਣਗੇ, ਕਈ ਮਹਿਕਮੇ ਬਦਲੇ ਜਾਣਗੇ। ਹੋ ਸਕਦਾ ਇੰਦਰਵੀਰ ਨਿੱਝਰ, ਜਿਹੜੇ ਬਹੁਤ ਸਿਆਣੇ ਪੁਰਾਣੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਐਮਐਲਏ ਆ, ਮੰਤਰੀ ਵੀ ਰਹੇ ਆ ਪੰਜਾਬ ਦੇ ਲੋਕਲ ਬੋਡੀ ਦੇ, ਹੋ ਸਕਦਾ ਉਹਨਾਂ ਦੀ ਵਾਪਸੀ ਕਰਾ ਲਈ ਜਾਵੇ ਮੰਤਰੀ ਮੰਡਲ 'ਚ, ਕਿਉਂਕਿ ਉਹ ਬਹੁਤ ਸ਼ਰੀਫ ਔਰ ਨਾਮਵਰ ਡਾਕਟਰ ਵੀ ਨੇ। ਹੋ ਸਕਦਾ ਹੈ ਕਿ ਪ੍ਰੋਫੈਸਰ ਬਲਜਿੰਦਰ ਕੌਰ ਸਿੱਧੂ ਨੂੰ ਲੈ ਆਉਣ, ਕਿਉਂਕਿ ਉਹਨੂੰ ਖੁੱਡੇ ਲਾਈਨ ਲਗਾਇਆ ਹੋਇਆ ਵਾ। ਸਰਬਜੀਤ ਕੌਰ ਮਾਨੂਕੇ ਆ, ਉਹਨੂੰ ਲੈ ਆਉਣ। ਇਸ ਤਰ੍ਹਾਂ ਕਈ ਐਮਐਲਏ ਜਿਹੜੇ ਇਹਨਾਂ ਦੇ ਸੀਨੀਅਰਸ ਵੀ ਹੈਗੇ ਆ, ਉਹਨਾਂ ਨੂੰ ਵੀ ਵਾਪਸ ਲਿਆ ਸਕਦੇ ਆ। ਬਲਕਾਰ ਸਿੰਘ ਨੇ, ਕਰਤਾਰਪੁਰ ਤੋਂ ਨੇ, ਬੜੇ ਦਮਦਾਰ ਨੇ, ਦਲਿਤਾਂ ਦੇ ਆਈਕਨ ਨੇ, ਉਹਨਾਂ ਨੂੰ ਵੀ ਲਿਆਇਆ ਜਾ ਸਕਦਾ। ਕਈ ਜਿਹੜਾ ਫੇਰ ਬਦਲ ਮੈਨੂੰ ਲੱਗਦਾ ਉਹਦੀ ਤਿਆਰੀ ਹੋ ਰਹੀ ਆ ਔਰ ਫੇਰ ਬਦਲ ਦੇ ਵਿੱਚ ਕਈ ਜਿਹੜੇ ਛੁੱਟੀ ਵੀ ਹੋਏਗੀ, ਕਈਆਂ ਨੂੰ ਨਵੇਂ ਵੀ ਲਿਆਂਦਾ ਜਾਊਗਾ, ਉਹਦੀ ਰੂਪਰੇਖਾ ਸਾਰੀ ਜਿਹੜੀ ਉਹ ਤਿਆਰ ਹੋ ਰਹੀ ਹੈ।
ਸਰ, ਜਾਂਦੇ ਜਾਂਦੇ ਇੱਕ ਸਵਾਲ ਹੋਰ, ਜਦੋਂ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਸੀ ਲੁਧਿਆਣੇ ਦੇ ਵਿੱਚ, ਤਾਂ ਵਿਰੋਧੀਆਂ ਦਾ ਇਹ ਕਹਿਣਾ ਸੀਗਾ ਕਿ ਉਹ ਰਾਜ ਸਭਾ ਦੇ ਮੈਂਬਰ ਨੇ ਤੇ ਕੇਜਰੀਵਾਲ ਉਹਨਾਂ ਨੂੰ ਐਮਐਲਏ ਬਣਾ ਕੇ ਆਪ ਰਾਜ ਸਭਾ ਦੀ ਸੀਟ ਤੇ ਜਾਣਾ ਚਾਹੁੰਦੇ ਨੇ। ਕੀ ਇਹ ਸੰਭਵ ਹੋ ਸਕਦਾ?
ਨਹੀਂ ਤਾਂ ਕੇਜਰੀਵਾਲ ਹੋਰਾਂ ਨੇ ਮਨਾ ਕਰ ਦਿੱਤਾ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ। ਰਾਜ ਸਭਾ ਦੇ ਵਿੱਚੋਂ ਕਿਸੇ ਨਾ ਕਿਸੇ ਨੂੰ, ਪੰਜਾਬ ਦੀ ਹਸਤੀ ਨੂੰ ਭੇਜਿਆ ਜਾਏਗਾ। ਮੈਨੂੰ ਲੱਗਦਾ ਕਿ ਰਾਜ ਸਭਾ ਦੇ ਵਿੱਚ ਹੋ ਸਕਦਾ ਕੋਈ ਵੱਡਾ ਇੰਡਸਟਰੀਸਟ ਭੇਜਿਆ ਜਾਵੇ ਦੁਆਬੇ ਤੋਂ, ਕਿਸੇ ਉਹ ਵੱਡੀ ਕੰਪਨੀ ਦੇ ਮਾਲਕ ਨੂੰ ਭੇਜਿਆ ਜਾਵੇ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇ। ਕੇਜਰੀਵਾਲ ਹੋਰਾਂ ਨੇ ਤਾਂ ਹੁਣੇ ਤਾਜੀ ਪ੍ਰੈਸ ਕਾਨਫਰੰਸ ਮਨਾ ਕਰਤਾ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ, ਇਹ ਸਾਰੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ।
ਜੀ ਬਿਲਕੁਲ। ਸੋ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਰ ਅੱਜ ਲੈਣੇ ਆ ਦਰਸ਼ਕਾਂ ਤੋਂ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।